ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜੈਮਨੀ ਯਾਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਤੇ ਮਿਥੁਨ ਲਗਨ ਵਾਲਿਆਂ ਦਾ ਕਿਵੇਂ ਦਾ ਜਾਏਗਾ ਸਾਲ ਦੋ ਹਜ਼ਾਰ ਛੱਬੀ। ਜੇ ਆਪਾਂ ਨਿਊਮਰੋਲੋਜੀ ਦੇ ਹਿਸਾਬ ਨਾਲ ਦੇਖੀਏ ਤਾਂ ਇਹ ਜੋ ਸਾਲ ਹੈ ਸੂਰਿਆ ਦਾ ਸਾਲ ਹੈ। ਸੂਰਿਆ ਤੇ ਬੁੱਧ ਜਿਹੜੇ ਨੇ ਇਹ ਮਿੱਤਰ ਗ੍ਰਹਿ ਨੇ। ਕਿਹੜੇ ਮਹੀਨੇ ਇਹਨਾਂ ਲਈ ਇਸ ਸਾਲ ਸ਼ੁਭ ਰਹਿਣਗੇ, ਕਿਹੜੇ ਇਹਨਾਂ ਲਈ ਕਲਰ ਸ਼ੁਭ ਹੈ, ਕਿਹੜੇ ਇਹਨਾਂ ਲਈ ਰਤਨ ਸ਼ੁਭ ਨੇ, ਕਿਹੜੇ ਗ੍ਰਹਿ ਰਾਸ਼ੀ ਪਰਿਵਰਤਨ ਕਰਕੇ ਕਿਹੜੇ ਹਾਊਸ ਦੇ ਵਿੱਚ ਗੋਚਰ ਕਰਨਗੇ, ਇਸ ਤੇ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਵਾਂਗੇ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਵੀਡੀਓ ਨੂੰ ਪੂਰੀ ਜਾਣਕਾਰੀ ਲੈਣ ਲਈ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦਾ ਨੇਚਰ ਕਿਵੇਂ ਦਾ ਹੁੰਦਾ ਹੈ। ਕਾਫੀ ਜ਼ਿਆਦਾ ਸ਼ਾਰਪ ਮਾਈਂਡਡ ਹੁੰਦੇ ਨੇ ਕਿਉਂਕਿ ਬੁੱਧ ਇਹਨਾਂ ਦੇ ਲਗਨ ਦਾ ਮਾਲਕ ਹੈ। ਜੇਕਰ ਬੁੱਧ ਚੌਥੇ ਹਾਊਸ ਦੇ ਵਿੱਚ ਹੋਵੇ, ਚੌਥੇ ਹਾਊਸ ਦੇ ਵਿੱਚ ਇਹਨਾਂ ਦਾ ਬੁੱਧ ਹੈ ਜਿਹੜਾ ਉੱਚ ਦਾ ਹੋ ਜਾਂਦਾ, ਤਾਂ ਕਾਫੀ ਜ਼ਿਆਦਾ ਇਹਨਾਂ ਦਾ ਜੋ ਮਾਈਂਡ ਹੈ ਤੇਜ਼ ਹੋ ਜਾਂਦਾ ਹੈ। ਵੈਸੇ ਜਿਹੜੇ ਇਹਨਾਂ ਦਾ ਸੂਰਿਆ, ਸੂਰਿਆ ਵੀ ਇਹਨਾਂ ਦਾ ਮਿੱਤਰ ਗ੍ਰਹਿ ਹੈ, ਤਾਂ ਇਹ ਜੌਬ ਵੀ ਕਰ ਸਕਦੇ ਨੇ। ਗਵਰਨਮੈਂਟ ਜੌਬ ਕਰਨਗੇ ਫਿਰ ਵੀ ਇਹਨਾਂ ਨੂੰ ਸਕਸੈਸ ਮਿਲੇਗੀ। ਬੁੱਧ ਜੋ ਬਿਜ਼ਨਸ ਦਾ ਕਾਰਕ ਹੈ, ਜੇ ਬਿਜ਼ਨਸ ਕਰਨਗੇ ਤਾਂ ਬਿਜ਼ਨਸ ਦੇ ਵਿੱਚ ਵੀ ਇਹ ਕਾਫੀ ਸਕਸੈਸ ਕਰ ਸਕਦੇ ਨੇ। ਮਿਥੁਨ ਲਗਨ ਤੇ ਮਿਥੁਨ ਰਾਸ਼ੀ ਵਾਲਿਆਂ ਦਾ ਜੋ ਈਸ਼ਟ ਦੇਵਤਾ ਹੈ ਉਹ ਹੈ ਗਣੇਸ਼ ਜੀ। ਗਣੇਸ਼ ਜੀ ਇਹਨਾਂ ਦੇ ਈਸ਼ਟ ਦੇਵਤਾ ਨੇ ਕਿਉਂਕਿ ਗਣੇਸ਼ ਭਗਵਾਨ ਨੂੰ ਜਿਹੜਾ ਬੁੱਧੀ ਵਿਨਾਇਕ ਆਖਿਆ ਗਿਆ ਹੈ। ਕੰਜਕਾਂ, ਕੰਜਕਾਂ ਵੀ ਨੇ ਜੋ ਬੁੱਧ ਦਾ ਹੀ ਕਾਰਕ ਨੇ। ਦੂਸਰਾ ਦੁਰਗਾ ਮਾਤਾ, ਦੁਰਗਾ ਮਾਤਾ ਦੀ ਪੂਜਾ ਆਰਾਧਨਾ ਕਰਨੀ ਵੀ ਇਹਨਾਂ ਲਈ ਕਾਫੀ ਜ਼ਿਆਦਾ ਲਾਹੇਵੰਦ ਹੈ। ਜੇਕਰ ਇਹਨਾਂ ਦੀ ਕੁੰਡਲੀ ਦੇ ਵਿੱਚ ਬੁੱਧ ਦੀ ਪੋਜੀਸ਼ਨ ਵਧੀਆ ਹੋਵੇ, ਮਤਲਬ ਬੁੱਧ ਹੈ ਜਿਹੜਾ ਬਾਰ੍ਹਵੇਂ ਸਥਾਨ ਦੇ ਵਿੱਚ ਨਾ ਹੋਵੇ ਜਾਂ ਬਾਰ੍ਹਵੀਂ ਰਾਸ਼ੀ ਦੇ ਵਿੱਚ ਨਾ ਹੋਵੇ, ਕਿਉਂਕਿ ਬਾਰ੍ਹਵੀਂ ਰਾਸ਼ੀ ਜੋ ਮੀਨ ਹੈ ਇਸ ਦੇ ਵਿੱਚ ਬੁੱਧ ਨੂੰ ਨੀਚ ਦਾ ਮੰਨਿਆ ਗਿਆ, ਤੇ ਬਾਰ੍ਹਵੇਂ ਹਾਊਸ ਦੇ ਵਿੱਚ ਵੀ ਜਿਹੜਾ ਬੁੱਧ ਹੈ ਜਾ ਕੇ ਵਧੀਆ ਨਹੀਂ ਮੰਨਿਆ ਜਾਂਦਾ, ਉੱਥੇ ਜਾ ਕੇ ਵੀ ਬੁੱਧ ਦੀ ਜਿਹੜੀ ਸਥਿਤੀ ਹੈ ਉਹ ਕਮਜ਼ੋਰ ਹੋ ਜਾਂਦੀ ਹੈ, ਤਾਂ ਇਹ ਬਹੁਤ ਵਧੀਆ ਬਿਜ਼ਨਸ ਕਰ ਸਕਦੇ ਨੇ। ਇਹਨਾਂ ਦਾ ਜੋ ਮਾਈਂਡ ਆ ਉਹ ਹਮੇਸ਼ਾ ਹੀ ਚੱਲਦਾ ਰਹਿੰਦਾ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਕਿਹੜੇ ਗ੍ਰਹਿ ਇਹਨਾਂ ਦੇ ਰਾਸ਼ੀ ਪਰਿਵਰਤਨ ਕਰ ਰਹੇ ਨੇ, ਕਿਹੜੇ ਗ੍ਰਹਿ ਨੇ ਜਿਹੜੇ ਰਾਸ਼ੀ ਪਰਿਵਰਤਨ ਕਰਕੇ ਕਿਹੜੇ ਹਾਊਸ ਦੇ ਵਿੱਚ ਜਾਣਗੇ, ਕਿਹੜੇ ਮਹੀਨੇ ਇਹਨਾਂ ਦੇ ਲਈ ਸ਼ੁਭ ਰਹਿਣਗੇ, ਇਸ ਤੇ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਗੁਰੂ ਯਾਨੀ ਜੁਪੀਟਰ ਜੋ ਇਹਨਾਂ ਦੇ ਲਗਨ ਦੇ ਵਿੱਚ ਚੱਲ ਰਿਹਾ। ਲਗਨ ਦੇ ਵਿੱਚ ਗੁਰੂ ਹੈ ਜਿਹੜਾ ਬਹੁਤ ਵਧੀਆ ਮੰਨਿਆ ਜਾਂਦਾ। ਲਗਨ ਦਾ ਗੁਰੂ ਇਹਨਾਂ ਲਈ ਕੋਈ ਇਹ ਪ੍ਰੋਬਲਮ ਇੱਥੇ ਨਹੀਂ ਕਰੇਗਾ। ਇਹਨਾਂ ਦੀ ਜਿਹੜੀ ਸਿਹਤ ਹੈ ਉਹ ਵੀ ਵਧੀਆ ਰਹੇਗੀ ਲਗਨ ਦੇ ਵਿੱਚ ਗੁਰੂ ਹੋਣ ਦੇ ਨਾਲ। ਦੋ ਜੂਨ ਦੋ ਹਜ਼ਾਰ ਛੱਬੀ ਨੂੰ ਜਿਹੜਾ ਗੁਰੂ ਹੈ ਉਹ ਸੈਕਿੰਡ ਹਾਊਸ ਦੇ ਵਿੱਚ ਜਾਏਗਾ। ਸੈਕਿੰਡ ਹਾਊਸ ਦੇ ਵਿੱਚ ਜਾ ਕੇ ਜਿਹੜਾ ਗੁਰੂ ਹੈ ਉੱਚ ਦਾ ਗੁਰੂ ਹੋ ਜਾਏਗਾ। ਤੇਰਾਂ ਸਾਲਾਂ ਦੇ ਬਾਅਦ ਉੱਚ ਦਾ ਗੁਰੂ ਇਹਨਾਂ ਨੂੰ ਕਾਫੀ ਜ਼ਿਆਦਾ ਧਨ ਦੇ ਵਿੱਚ ਵਾਧਾ ਕਰੇਗਾ। ਤੇ ਦੂਸਰਾ, ਜੇ ਕੋਈ ਪਰਿਵਾਰਕ ਦੇ ਵਿੱਚ ਕੋਈ ਮਤਭੇਦ ਚੱਲ ਰਹੇ ਨੇ ਕਿਸੇ ਨਾਲ ਤਾਂ ਉਹ ਵੀ ਸਮਾਪਤ ਹੋ ਜਾਣਗੇ। ਤੇ ਹੁਣ ਗੱਲ ਕਰਦੇ ਹਾਂ ਆਪਾਂ ਤੁਹਾਡੇ ਲਗਨ ਦੇ ਮਾਲਕ ਬੁੱਧ ਗ੍ਰਹਿ ਬਾਰੇ। ਜੋ ਬੁੱਧ ਗ੍ਰਹਿ ਆ ਤੁਹਾਡੇ ਕਿਹੜੇ ਮੰਥ ਦੇ ਵਿੱਚ ਕਿਹੜੇ ਹਾਊਸ ਦੇ ਵਿੱਚ ਜਾ ਕੇ ਤੁਹਾਨੂੰ ਕੀ ਜਿਹੜੇ ਉਸਦੇ ਫਲ ਮਿਲਣਗੇ। ਸਤਾਰਾਂ ਜਨਵਰੀ ਨੂੰ ਤੁਹਾਡੇ ਲਗਨ ਦਾ ਮਾਲਕ ਮਕਰ ਰਾਸ਼ੀ ਦੇ ਵਿੱਚ ਜਾਏਗਾ। ਮਕਰ ਰਾਸ਼ੀ ਜੋ ਤੁਹਾਡੇ ਲਗਨ ਤੋਂ ਅੱਠਵੇਂ ਸਥਾਨ ਦੇ ਵਿੱਚ ਪੈਂਦੀ ਹੈ। ਅੱਠਵੇਂ ਸਥਾਨ ਦੇ ਵਿੱਚ ਬੁੱਧ ਕੋਈ ਜ਼ਿਆਦਾ ਵਧੀਆ ਨਹੀਂ ਮੰਨਿਆ ਜਾਂਦਾ। ਇੱਥੇ ਤਿੰਨ ਫਰਵਰੀ ਤੱਕ ਰਹੇਗਾ। ਤਿੰਨ ਫਰਵਰੀ ਨੂੰ ਤੁਹਾਡਾ ਬੁੱਧ ਹੈ ਜੋ ਨੌਵੇਂ ਹਾਊਸ ਦੇ ਵਿੱਚ, ਤੁਹਾਡੇ ਕਿਸਮਤ ਸਥਾਨ ਦੇ ਵਿੱਚ ਜਾਏਗਾ। ਜੇ ਤੁਸੀਂ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਕੋਈ ਬਿਜ਼ਨਸ ਕਰ ਰਹੇ ਹੋ, ਤਾਂ ਇਸ ਟਾਈਮ ਤੇ ਤੁਸੀਂ ਕਰ ਸਕਦੇ ਹੋ। ਤਿੰਨ ਫਰਵਰੀ ਤੋਂ ਇਹ ਰਹੇਗਾ ਗਿਆਰਾਂ ਅਪ੍ਰੈਲ ਤੱਕ ਤੁਹਾਡੇ ਨੌਵੇਂ ਸਥਾਨ ਦੇ ਵਿੱਚ। ਕਿਸਮਤ ਸਥਾਨ ਦੇ ਵਿੱਚ ਬੁੱਧ ਹਮੇਸ਼ਾ ਤੁਹਾਨੂੰ ਸ਼ੁਭ ਫਲ ਦੇਗਾ। ਗਿਆਰਾਂ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਤੁਹਾਡੇ ਲਗਨ ਦਾ ਮਾਲਕ ਬੁੱਧ ਨੀਚ ਦਾ ਰਹੇਗਾ। ਦਸਵੇਂ ਹਾਊਸ ਦੇ ਵਿੱਚ ਜਾਏਗਾ, ਮੀਨ ਰਾਸ਼ੀ ਦੇ ਵਿੱਚ ਨੀਚ ਦਾ ਬੁੱਧ। ਉਸ ਟਾਈਮ ਤੇ ਜੇ ਤੁਸੀਂ ਬਿਜ਼ਨਸ ਕਰ ਰਹੇ ਹੋ ਤਾਂ ਕੋਈ ਇਨਵੈਸਟਮੈਂਟ ਨਹੀਂ ਕਰਨੀ ਤੁਸੀਂ, ਤਾਂ ਕਿ ਤੁਹਾਨੂੰ ਕੋਈ ਹਾਨੀ ਨਾ ਹੋਵੇ। ਅੱਗੇ ਹੈ ਜੋ ਬੁੱਧ ਤੁਹਾਡਾ ਤੀਹ ਅਪ੍ਰੈਲ ਤੋਂ ਪੰਦਰਾਂ ਮਈ ਤੱਕ ਮੇਸ਼ ਦੇ ਵਿੱਚ ਰਹੇਗਾ। ਫਿਰ ਉਨੱਤੀ ਮਈ ਨੂੰ ਤੁਹਾਡਾ ਜੋ ਬੁੱਧ ਹੈ ਮਿਥੁਨ ਰਾਸ਼ੀ ਦੇ ਵਿੱਚ ਤੁਹਾਡੇ ਲਗਨ ਦੇ ਵਿੱਚ ਆ ਜਾਏਗਾ। ਲਗਨ ਦਾ ਬੁੱਧ ਤੁਹਾਨੂੰ ਬਹੁਤ ਜ਼ਿਆਦਾ ਵਧੀਆ, ਤੁਸੀਂ ਕੰਮਕਾਰ ਕਰ ਰਹੇ ਹੋ ਉਸ ਦੇ ਵਿੱਚ ਵਾਧਾ ਕਰੇਗਾ, ਜੋ ਰਹੇਗਾ ਤੁਹਾਡਾ ਉਨੱਤੀ ਮਈ ਤੋਂ ਬਾਈ ਜੂਨ ਤੱਕ ਬੁੱਧ ਤੁਹਾਡੇ ਲਗਨ ਦੇ ਵਿੱਚ ਰਹੇਗਾ। ਇਹ ਟਾਈਮ ਤੁਹਾਡੇ ਲਈ ਸਭ ਤੋਂ ਸ਼ੁਭ ਟਾਈਮ ਹੈ। ਅੱਗੇ ਤੁਹਾਡਾ ਜੋ ਸ਼ੁਭ ਟਾਈਮ ਹੈ ਉਹ ਹੈ ਸੱਤ ਸਤੰਬਰ। ਸੱਤ ਸਤੰਬਰ ਤੋਂ ਛੱਬੀ ਸਤੰਬਰ ਤੱਕ ਤੁਹਾਡਾ ਬੁੱਧ ਹੈ ਜੋ ਉੱਚ ਦਾ ਰਹੇਗਾ, ਤੁਹਾਡੇ ਚੌਥੇ ਸਥਾਨ ਦੇ ਵਿੱਚ ਉੱਚ ਦਾ ਬੁੱਧ ਬਹੁਤ ਵਧੀਆ। ਜੇ ਤੁਸੀਂ ਘਰ ਮਕਾਨ ਬਣਾਉਣ ਬਾਰੇ ਸੋਚ ਰਹੇ ਹੋ ਤਾਂ ਉਸ ਟਾਈਮ ਤੇ ਤੁਸੀਂ ਕੋਈ ਵੀ ਆਪਣੇ ਕੰਮ ਦੀ ਸਟਾਰਟਿੰਗ ਕਰ ਸਕਦੇ ਹੋ। ਅੱਗੇ ਬੁੱਧ ਹੈ ਜਿਹੜਾ ਤੁਹਾਡੇ ਪੰਜਵੇਂ ਸਥਾਨ ਦੇ ਵਿੱਚ ਸ਼ੁੱਕਰ ਦੇ ਘਰ ਦੇ ਵਿੱਚ ਤੁਲਾ ਰਾਸ਼ੀ ਦੇ ਵਿੱਚ ਬੁੱਧ, ਇਸ ਤੇ ਵੀ ਤੁਹਾਨੂੰ ਸ਼ੁਭ ਫਲ ਹੀ ਮਿਲਣਗੇ। ਤੇ ਹੁਣ ਗੱਲ ਕਰਦੇ ਆਪਾਂ ਰਾਹੂ ਤੇ ਕੇਤੂ ਦੇ ਗ੍ਰਹਿ ਗੋਚਰ ਬਾਰੇ। ਰਾਹੂ ਇਸ ਟਾਈਮ ਤੇ ਤੁਹਾਡੇ ਨੌਵੇਂ ਹਾਊਸ ਦੇ ਵਿੱਚ ਚੱਲ ਰਿਹਾ ਤੇ ਕੇਤੂ ਤੁਹਾਡੇ ਥਰਡ ਹਾਊਸ ਦੇ ਵਿੱਚ ਚੱਲ ਰਿਹਾ ਹੈ। ਥਰਡ ਹਾਊਸ ਦਾ ਕੇਤੂ ਤੁਹਾਨੂੰ ਛੋਟੀਆਂ-ਛੋਟੀਆਂ ਯਾਤਰਾਵਾਂ ਕਰਵਾ ਸਕਦਾ ਹੈ, ਕਿਸੇ ਧਾਰਮਿਕ ਯਾਤਰਾ ਤੁਸੀਂ ਕਰ ਸਕਦੇ ਹੋ। ਤੇ ਜੋ ਰਾਹੂ ਹੈ ਨੌਵੇਂ ਸਥਾਨ ਦੇ ਵਿੱਚ, ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿਸਮਤ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਕਿ ਸਾਥ ਸਾਡਾ ਘੱਟ ਦੇ ਰਹੀ ਹੈ। ਇਸ ਦੇ ਲਈ ਮੈਂ ਤੁਹਾਨੂੰ ਲਾਸਟ ਦੇ ਵਿੱਚ ਉਪਾਅ ਦੇਵਾਂਗੀ। ਪੂਰਾ ਸਾਲ ਤੁਹਾਡੇ ਰਾਹੂ ਨੌਵੇਂ ਹਾਊਸ ਦੇ ਵਿੱਚ ਰਹੇਗਾ ਤੇ ਕੇਤੂ ਤੁਹਾਡੇ ਥਰਡ ਹਾਊਸ ਦੇ ਵਿੱਚ ਰਹੇਗਾ। ਯਾਤਰਾਵਾਂ ਹੁੰਦੀਆਂ ਰਹਿਣਗੀਆਂ ਧਾਰਮਿਕ ਤੁਹਾਡੀਆਂ, ਘਰ ਤੋਂ ਤੁਸੀਂ ਦੂਰ ਥੋੜਾ ਬਹੁਤ ਜਾ ਸਕਦੇ ਹੋ। ਸ਼ਨੀ ਗ੍ਰਹਿ ਤੁਹਾਡੇ ਇਸ ਟਾਈਮ ਤੇ ਦਸਵੇਂ ਹਾਊਸ ਦੇ ਵਿੱਚ ਚੱਲ ਰਿਹਾ ਹੈ। ਪੂਰਾ ਸਾਲ ਸ਼ਨੀ ਤੁਹਾਡੇ ਦਸਵੇਂ ਹਾਊਸ ਦੇ ਵਿੱਚ ਰਹੇਗਾ। ਸ਼ਨੀ ਦਾ ਆਪਣਾ ਹਾਊਸ ਹੈ ਦਸਵਾਂ ਹਾਊਸ ਤੇ ਗਿਆਰ੍ਹਵਾਂ ਹਾਊਸ ਹੈ ਜਿਹੜਾ ਸ਼ਨੀ ਦਾ, ਕਾਲ ਪੁਰਸ਼ ਦੀ ਕੁੰਡਲੀ ਦੇ ਅਨੁਸਾਰ ਇਸ ਦਾ ਆਪਣਾ ਹਾਊਸ ਮੰਨਿਆ ਗਿਆ। ਦਸਵੇਂ ਹਾਊਸ ਦੇ ਵਿੱਚ ਸ਼ਨੀ ਹਮੇਸ਼ਾ ਸ਼ੁਭ ਫਲ ਦਿੰਦਾ। ਵੈਸੇ ਵੀ ਸ਼ਨੀ ਹੈ ਜਿਹੜਾ ਬੁੱਧ ਦਾ ਮਿੱਤਰ ਹੈ, ਤਾਂ ਇੱਥੇ ਤੁਹਾਨੂੰ ਸ਼ਨੀ ਸ਼ੁਭ ਫਲ ਦੇਗਾ। ਜੇ ਤੁਸੀਂ ਕੋਈ ਜੌਬ ਕਰ ਰਹੇ ਹੋ ਤਾਂ ਜੌਬ ਦੇ ਵਿੱਚ ਤਰੱਕੀ ਦੇਗਾ, ਜੇ ਤੁਸੀਂ ਬਿਜ਼ਨਸ ਕਰ ਰਹੇ ਹੋ ਤਾਂ ਬਿਜ਼ਨਸ ਦੇ ਵਿੱਚ ਵੀ ਤੁਹਾਨੂੰ ਤਰੱਕੀ ਦੇਵੇਗਾ। ਦਸਵੇਂ ਹਾਊਸ ਦਾ ਸ਼ਨੀ ਹਮੇਸ਼ਾ ਸ਼ੁਭ ਫਲ ਦਿੰਦਾ ਹੈ। ਲੇਕਿਨ ਇੱਥੇ ਇੱਕ ਗੱਲ ਹੋਰ ਦੇਖਣੀ ਜ਼ਰੂਰੀ ਹੈ ਕਿ ਤੁਹਾਡੀ ਕੁੰਡਲੀ ਦੇ ਵਿੱਚ ਸ਼ਨੀ ਦੀ ਪੋਜੀਸ਼ਨ ਕਿਵੇਂ ਦੀ ਹੈ। ਕੁੰਡਲੀ ਦੇ ਵਿੱਚ ਸ਼ਨੀ ਵੀ ਵਧੀਆ ਪੋਜੀਸ਼ਨ ਦੇ ਵਿੱਚ ਹੈ ਤਾਂ ਤੁਹਾਨੂੰ ਦਸਵੇਂ ਹਾਊਸ ਦੇ ਵਿੱਚ ਸ਼ਨੀ ਜਾ ਕੇ ਵੀ ਕਾਫੀ ਜ਼ਿਆਦਾ ਲਾਭ ਦੇਵੇਗਾ। ਜੋ ਮੈਂ ਤੁਹਾਨੂੰ ਦੋ ਹਜ਼ਾਰ ਛੱਬੀ ਦਾ ਗ੍ਰਹਿ ਗੋਚਰ ਦੱਸਿਆ, ਇਹ ਪੰਜਾਹ ਪਰਸੈਂਟ ਤੁਹਾਡੇ ਨਾਲ ਮੈਚ ਕਰੇਗਾ, ਪੰਜਾਹ ਪਰਸੈਂਟ ਤੁਹਾਡੀ ਕੁੰਡਲੀ ਦੇ ਅਨੁਸਾਰ ਹੋਏਗਾ ਕਿ ਤੁਹਾਡੀ ਕੁੰਡਲੀ ਦੇ ਵਿੱਚ ਗ੍ਰਹਿਾਂ ਦੀ ਕੀ ਪੋਜੀਸ਼ਨ ਹੈ, ਇਸ ਤੇ ਵੀ ਨਿਰਭਰ ਕਰਦਾ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਮਿਥੁਨ ਲਗਨ ਵਾਲਿਆਂ ਦੇ ਸ਼ੁਭ ਰੰਗ ਬਾਰੇ। ਇਹਨਾਂ ਦੇ ਸਾਰੇ ਕਲਰ ਇਹਨਾਂ ਲਈ ਸ਼ੁਭ ਨੇ, ਕਿਉਂਕਿ ਜੋ ਬੁੱਧ ਗ੍ਰਹਿ ਹੈ ਇਸ ਦੇ ਸਾਰੇ ਜਿਹੜੇ ਨੇ ਕਾਫੀਆਂ ਦਾ ਤਾਂ ਇਹ ਮਿੱਤਰ ਗ੍ਰਹਿ ਹੈ ਤੇ ਕਾਫੀਆਂ ਦਾ ਇਹ ਸਮ ਗ੍ਰਹਿ ਹੈ। ਜ਼ਿਆਦਾ ਇਹਦੇ ਜੋ ਐਂਟੀ ਗ੍ਰਹਿ ਨਹੀਂ ਹੈ, ਇਹ ਇਹਨਾਂ ਲਈ ਇੱਕ ਪਲੱਸ ਪੁਆਇੰਟ ਹੈ। ਤੇ ਹੁਣ ਗੱਲ ਕਰਦੇ ਆਪਾਂ ਸ਼ੁਭ ਰਤਨ ਬਾਰੇ। ਮਿਥੁਨ ਲਗਨ ਵਾਲਿਆਂ ਲਈ ਸਭ ਤੋਂ ਸ਼ੁਭ ਰਤਨ ਹੈ ਪੰਨਾ, ਦੂਸਰਾ ਨੀਲਮ, ਤੀਸਰਾ ਓਪਲ, ਇਹ ਇਹਨਾਂ ਲਈ ਸ਼ੁਭ ਰਤਨ ਨੇ। ਲੇਕਿਨ ਕੁੰਡਲੀ ਦੇ ਵਿੱਚ ਜੇ ਤੁਸੀਂ ਨੀਲਮ ਧਾਰਨ ਕਰਨਾ ਹੈ ਤਾਂ ਤੁਹਾਡੇ ਸ਼ਨੀ ਦੀ ਪੋਜੀਸ਼ਨ ਵਧੀਆ ਹੋਣੀ ਚਾਹੀਦੀ ਹੈ। ਜੇ ਤੁਸੀਂ ਪੰਨਾ ਧਾਰਨ ਕਰਨਾ ਹੈ ਤਾਂ ਬੁੱਧ ਦੀ ਪੋਜੀਸ਼ਨ ਸਹੀ ਹੋਣੀ ਚਾਹੀਦੀ ਹੈ। ਜੇ ਤੁਸੀਂ ਓਪਲ ਧਾਰਨ ਕਰਨਾ ਤਾਂ ਸ਼ੁੱਕਰ ਦੀ ਪੋਜੀਸ਼ਨ ਸਹੀ ਹੋਣੀ ਚਾਹੀਦੀ ਹੈ। ਜੇ ਇਹ ਸਹੀ ਪੋਜੀਸ਼ਨ ਦੇ ਵਿੱਚ ਨੇ, ਇਹਨਾਂ ਦੇ ਵਿੱਚੋਂ ਤੁਸੀਂ ਕੋਈ ਰਤਨ ਹੈ ਜਿਹੜਾ ਧਾਰਨ ਕਰਦੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਸ਼ੁਭ ਫਲ ਮਿਲਦਾ। ਚੰਦਰਮਾ ਢਾਈ ਦਿਨ ਦੇ ਬਾਅਦ ਰਾਸ਼ੀ ਪਰਿਵਰਤਨ ਕਰਦਾ ਹੈ ਤੇ ਸੂਰਜ ਜਿਹੜਾ ਮਹੀਨੇ ਦੇ ਬਾਅਦ ਰਾਸ਼ੀ ਪਰਿਵਰਤਨ ਕਰਦਾ ਹੈ ਸੰਗਰਾਂਦ ਤੇ। ਸੂਰਜ ਜਦੋਂ ਵੀ ਚੌਦਾਂ ਅਪ੍ਰੈਲ ਤੋਂ ਸੂਰਜ ਜਿਹੜਾ ਚੌਦਾਂ ਮਈ ਤੱਕ ਇੱਕ ਨੰਬਰ ਦੀ ਰਾਸ਼ੀ ਦੇ ਵਿੱਚ ਉੱਚ ਦਾ ਹੁੰਦਾ ਹੈ। ਤੁਹਾਡਾ ਇੱਕ ਨੰਬਰ ਕਿੱਥੇ ਹੈ? ਤੁਹਾਡੇ ਲਾਭ ਸਥਾਨ ਦੇ ਵਿੱਚ ਹੈ। ਜੇ ਇਸ ਟਾਈਮ ਤੇ ਤੁਸੀਂ ਆਪਣਾ ਕੋਈ ਕੰਮ ਕਰੋਗੇ, ਜਦੋਂ ਤੁਹਾਡਾ ਸੂਰਿਆ ਥਰਡ ਹਾਊਸ ਦਾ ਮਾਲਕ ਹੈ, ਤੁਹਾਡਾ ਸੂਰਿਆ ਬੁੱਧ ਦਾ ਮਿੱਤਰ ਹੈ, ਜਦੋਂ ਵੀ ਸੂਰਿਆ ਤੁਹਾਡਾ ਗਿਆਰ੍ਹਵੇਂ ਹਾਊਸ ਦੇ ਵਿੱਚ ਜਾਏਗਾ, ਜਾਏਗਾ ਕਦੋਂ? ਚੌਦਾਂ ਅਪ੍ਰੈਲ ਤੋਂ ਚੌਦਾਂ ਮਈ ਤੱਕ ਸੂਰਿਆ ਉੱਚ ਦਾ ਰਹਿੰਦਾ ਹੈ। ਤਾਂ ਉਸ ਟਾਈਮ ਤੇ ਤੁਸੀਂ ਜੇ ਕੋਈ ਸ਼ੁਭ ਕੰਮ ਆਪਣਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕਿਸੇ ਕੰਮ ਦੀ ਸ਼ੁਰੂਆਤ ਕਰਨਾ ਚਾਹੁੰਦੇ ਹੋ ਤਾਂ ਇਸ ਟਾਈਮ ਤੇ ਤੁਸੀਂ ਕਰ ਸਕਦੇ ਹੋ। ਦੂਸਰਾ, ਤੁਹਾਡੇ ਲਈ ਜੋ ਸੱਤ ਸਤੰਬਰ ਤੋਂ ਸਤੰਬਰ ਤੇ ਅਕਤੂਬਰ ਇਸ ਮਹੀਨੇ ਦੇ ਵਿੱਚ ਤੁਹਾਡਾ ਜੋ ਲਗਨ ਦਾ ਮਾਲਕ ਬੁੱਧ ਹੈ ਉਹ ਵੀ ਉੱਚ ਦਾ ਰਹੇਗਾ, ਉੱਚ ਦਾ ਰਹੇਗਾ, ਫਿਰ ਪੰਜਵੇਂ ਸਥਾਨ ਦੇ ਵਿੱਚ ਜਾਏਗਾ, ਉੱਥੇ ਵੀ ਤੁਹਾਨੂੰ ਸ਼ੁਭ ਫਲ ਦੇਗਾ। ਇਹ ਟਾਈਮ ਵੀ ਤੁਹਾਡੇ ਲਈ ਗੋਲਡਨ ਪੀਰੀਅਡ ਹੈ। ਇਹਨਾਂ ਦੇ ਲਈ ਸਭ ਤੋਂ ਵਧੀਆ ਕੀ ਹੈ? ਚੰਦਰਮਾ ਨੂੰ ਸਟਰੋਂਗ ਰੱਖਣਾ, ਕਿਉਂਕਿ ਚੰਦਰਮਾ ਇਹਨਾਂ ਦੇ ਸੈਕੰਡ ਹਾਊਸ ਦਾ ਮਾਲਕ ਹੈ ਤੇ ਬੁੱਧ ਦਾ ਜ਼ਿਆਦਾ ਮਿੱਤਰ ਵੀ ਨਹੀਂ ਹੈ ਚੰਦਰਮਾ। ਬਾਕੀ ਸਾਰੇ ਸਮਤਾ ਹੈ, ਇਹਨਾਂ ਦੇ ਜਿਹੜੇ ਗ੍ਰਹਿ ਨੇ ਸਾਰੇ ਸਮ ਨੇ, ਲੇਕਿਨ ਚੰਦਰਮਾ ਜ਼ਿਆਦਾ ਵਧੀਆ ਨਹੀਂ ਹੈ ਇਸ ਦੇ ਵਿੱਚ, ਬੁੱਧ ਦਾ ਜ਼ਿਆਦਾ ਮਿੱਤਰ ਨਹੀਂ ਹੈ ਚੰਦਰਮਾ। ਤਾਂ ਚੰਦਰਮਾ ਨੂੰ ਸਟਰੋਂਗ ਰੱਖੋਗੇ ਤਾਂ ਤੁਹਾਨੂੰ ਜ਼ਿਆਦਾ ਪ੍ਰੋਬਲਮ ਕੋਈ ਲਾਈਫ ਦੇ ਵਿੱਚ ਨਹੀਂ ਆਏਗੀ। ਇਸ ਦੇ ਲਈ ਤੁਸੀਂ ਓਮ ਨਮः ਸ਼ਿਵਾਇ ਦਾ ਜਾਪ ਕਰ ਸਕਦੇ ਹੋ, ਸ਼ਿਵਜੀ ਭਗਵਾਨ ਦੇ ਸੋਮਵਾਰ ਨੂੰ ਜਲ ਚੜਾ ਸਕਦੇ ਹੋ ਤੇ ਥੋੜੀ ਬਹੁਤ ਤੁਸੀਂ ਚਾਂਦੀ ਵੀ ਧਾਰਨ ਕਰ ਸਕਦੇ ਹੋ। ਸਾਲ ਦੋ ਹਜ਼ਾਰ ਛੱਬੀ ਹੈ ਜਿਹੜਾ ਤੁਹਾਡੇ ਲਈ ਵਧੀਆ ਰਹੇਗਾ, ਕਿਉਂਕਿ ਸੂਰਿਆ ਦਾ ਸਾਲ ਹੈ ਤੇ ਬੁੱਧ ਦਾ ਜੋ ਮਿੱਤਰ ਹੈ ਸੂਰਿਆ। ਇਸ ਨੂੰ ਤੁਸੀਂ ਹੋਰ ਵਧੀਆ ਬਣਾਉਣ ਲਈ ਕੀ ਉਪਾਅ ਕਰ ਸਕਦੇ ਹੋ? ਤੁਸੀਂ ਆਪਣੇ ਲਗਨ ਦਾ ਮਾਲਕ ਬੁੱਧ ਹੈ, ਉਸ ਨੂੰ ਸਟਰੋਂਗ ਰੱਖੋ। ਇਸ ਦੇ ਲਈ ਤੁਸੀਂ ਹਰੀ ਮੂੰਗੀ ਮੰਗਲਵਾਰ ਭਿਉਂ ਕੇ ਬੁੱਧਵਾਰ ਪੰਛੀਆਂ ਨੂੰ ਸਵੇਰੇ ਪਾ ਸਕਦੇ ਹੋ, ਜਾਂ ਤੁਸੀਂ ਗਊਸ਼ਾਲਾ ਦੇ ਵਿੱਚ ਆਪਣੇ ਵੇਟ ਦੇ ਅਨੁਸਾਰ ਹਰਾ ਚਾਰਾ ਪਾ ਸਕਦੇ ਹੋ। ਤੇ ਦੂਸਰਾ, ਇਹ ਸਾਲ ਜ਼ਿਆਦਾ ਬੈਸਟ ਰਿਜ਼ਲਟ ਦੇਵੇ ਤੁਹਾਨੂੰ ਸੂਰਿਆ ਦਾ ਸਾਲ। ਜੇ ਤੁਸੀਂ ਜੌਬ ਦੇ ਲਈ ਕੋਈ ਟਰਾਈ ਕਰ ਰਹੇ ਹੋ ਤਾਂ ਤੁਸੀਂ ਕੀ ਕਰ ਸਕਦੇ ਹੋ? ਤਾਂ ਸਵੇਰੇ ਤੁਸੀਂ ਪਾਣੀ ਦੇ ਵਿੱਚ ਹਲਦੀ ਪਾ ਕੇ ਸੂਰਿਆ ਨੂੰ ਜਲ ਦਿਓ। ਇਸ ਦੇ ਨਾਲ ਤੁਹਾਨੂੰ ਜੌਬ ਦੇ ਵਿੱਚ ਤਰੱਕੀ ਮਿਲੇਗੀ। ਜੋ ਤੁਸੀਂ ਜੌਬ ਦੇ ਲਈ ਤਾਂ ਸੂਰਿਆ ਨੂੰ ਜਲ ਦਿਓ। ਜੇ ਤੁਸੀਂ ਬਿਜ਼ਨਸ ਕਰ ਰਹੇ ਹੋ ਤਾਂ ਤੁਸੀਂ ਗਊਸ਼ਾਲਾ ਹਰਾ ਚਾਰਾ ਪਾ ਸਕਦੇ ਹੋ ਤੇ ਪੰਛੀਆਂ ਨੂੰ ਮੂੰਗੀ ਪਾ ਸਕਦੇ ਹੋ, ਤਾਂ ਤੁਹਾਡਾ ਇਸ ਪੂਰਾ ਸਾਲ ਹੈ ਜਿਹੜਾ ਸ਼ੁਭ ਰਹੇਗਾ। ਜੋਤਿਸ਼ ਦੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਤਿਥੀਆਂ ਦੇ ਹਿਸਾਬ ਨਾਲ ਤੇ ਗ੍ਰਹਿਾਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।